ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਤੇ ਤੁਸੀਂ ਇਸ ਵਕਤ ਦੇਖ ਰਹੇ ਹੋ ਸਿੰਘ ਨਿਊਜ਼। ਆਪਾਂ ਅੱਜ ਪਹੁੰਚੇ ਸੀਗੇ ਪਿੰਡ ਮੋਜੂਵਾਲ ਢਾਣੀ, ਜਿੱਥੇ ਪਰਸੋਂ ਰੋਜ਼ ਤੋਂ ਲੈ ਕੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਪਿੰਡ ਦੀਆਂ, ਨਗਰ ਦੀਆਂ, ਢਾਣੀਆਂ ਦੀਆਂ ਸੰਗਤਾਂ ਦੇ ਵੱਲੋਂ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਉਹ ਮਨਾਇਆ ਜਾ ਰਿਹਾ ਹੈ। ਤਾਂ ਬੜੇ ਹੀ ਸ਼ੌਂਕ ਉਤਸ਼ਾਹ ਦੇ ਨਾਲ ਸੰਗਤਾਂ ਦੇ ਵੱਲੋਂ ਜਿਹੜੇ ਸ਼ਹੀਦੀ ਜੋੜ ਮੇਲੇ ਹਨ ਉਹ ਮਨਾ ਰਹੇ ਹਨ ਸੰਗਤਾਂ, ਅਤੇ ਨਾਲ ਹੀ ਜਿਹੜੀਆਂ ਕਿ ਮਿੱਠੇ ਪਾਣੀ ਦੀਆਂ ਛਬੀਲਾਂ ਲੱਗੀਆਂ ਹਨ, ਲੰਗਰ ਸੰਗਤਾਂ ਦੇ ਵੱਲੋਂ ਵਰਤਾਇਆ ਜਾ ਰਿਹਾ ਹੈ। ਤਾਂ ਵੱਧ ਤੋਂ ਵੱਧ ਜਿਹੜੀ ਵੀਡੀਓ ਹੈ ਉਹ ਸ਼ੇਅਰ ਕਰ ਦਿਓ। ਜਿਹੜੇ ਕੋਈ ਨਵੇਂ ਵੀਰ ਜੁੜ ਰਹੇ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰਕੇ ਕਮੈਂਟ ਕਰ ਦਿਓ।
ਇਹ ਕੀ ਚੀਜ਼ ਆ ਗਈ? ਇਹ ਕੀ ਚੀਜ਼ ਹੈ?
ਉਹ ਕਹਿੰਦੇ ਮੈਂ ਤਾਂ ਝਗੜਾ ਨਹੀਂ ਝਗੜਾ। ਹਾਂ ਵੇਲਾ।
ਬਾਬੇ ਪ੍ਰਸ਼ਾਦਾ ਹੀ ਛਕਣ ਪਏ ਨੇ। ਆ ਜਾਓ ਜੀ।
ਆ ਗਏ ਜੀ, ਆ ਗਏ, ਇੱਕ ਮਿੰਟ।
ਚਲੋ ਵੀ ਦੇਵੀਆਂ ਦੇ ਲੰਗਰ ਛਕੋ, ਚਲੋ ਵੀ ਚਲੋ। ਆਇਓ ਵੀ ਆਇਓ, ਲੰਗਰ ਛਕੋ, ਆਜੋ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮਾਡਰਨ ਜਨਰਲ ਸਟੋਰ ਸ਼ਹਿਰ ਐਲਨਾਬਾਦ ਦੇ ਵਿੱਚ, ਜਿੱਥੇ ਕਿ ਹਰ ਪ੍ਰਕਾਰ ਦੇ ਲੱਡੂ ਗੋਪਾਲ ਮਿਲਦੇ ਹਨ ਅਤੇ ਲੱਡੂ ਗੋਪਾਲ ਦਾ ਹਰ ਪ੍ਰਕਾਰ ਦਾ ਸਮਾਨ ਇੱਥੇ ਉਚਿਤ ਰੇਟਾਂ 'ਤੇ ਮਿਲਦਾ ਹੈ। ਅਤੇ ਨਾਲ ਹੀ ਮਾਡਰਨ ਜਨਰਲ ਸਟੋਰ ਦੇ ਉੱਪਰ ਜਿਹੜੇ ਕੰਨਾਂ ਦੇ ਛੇਦ ਹਨ, ਉਹ ਵਿਸ਼ੇਸ਼ ਪ੍ਰਕਾਰ ਦੇ ਦਵਾਈ ਦੇ ਨਾਲ ਬੰਦ ਕੀਤੇ ਜਾਂਦੇ ਹਨ ਅਤੇ ਨਾਲ ਹੀ ਜਿਹੜੇ ਕਿ ਬਿਨਾਂ ਕਿਸੇ ਚੀਰ ਫਾੜ ਦੇ ਕੰਨਾਂ ਦੇ ਛੇਦ ਬੰਦ ਕੀਤੇ ਜਾਂਦੇ ਹਨ। ਅਤੇ ਮਾਡਰਨ ਜਨਰਲ ਸਟੋਰ ਦੇ ਉੱਪਰ ਜਿਹੜੀ ਪੱਥਰੀ ਦੀ, ਗੁਰਦੇ ਦੀ ਪੱਥਰੀ ਦੀ ਦਵਾਈ ਹੈ, ਉਹ ਬਿਲਕੁਲ ਫ੍ਰੀ ਇੱਥੇ ਦਿੱਤੀ ਜਾਂਦੀ ਹੈ। ਜੋ ਵੀਰ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਦੁਕਾਨ 'ਤੇ ਆਉਂਦੇ ਹਨ, ਉਹਨਾਂ ਨੂੰ ਵਿਸ਼ੇਸ਼ ਪ੍ਰਕਾਰ ਦੀ ਛੂਟ ਦਿੱਤੀ ਜਾਏਗੀ।
ਪਾਈ ਜਾਣ ਦੇ ਨਾਲ।
ਸਵੇਰ ਤੋਂ ਖੜੇ ਆ।
ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਲਓ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਮਾਇਆ ਦੇ ਦਿਓ।
ਲਓ ਜੀ ਲਓ, ਸਰਕਾਰ ਮੋਤੀਆਂ ਵਾਲੀ।
ਲਓ ਇਸ ਮਾਲ।
ਦੇਣੀ ਉਹ ਬੇਟਾ ਤਾਂ।
ਮੀਰ ਜੀ ਗਏ ਉੱਥੇ ਮਿਲਣ ਵਾਸਤੇ, ਕਿਉਂਕਿ ਪਹਿਰੇ ਵਾਲਿਆਂ ਨੇ ਰੋਕਿਆ ਨਹੀਂ ਉਹਨਾਂ ਨੂੰ ਵੀ ਜੇ ਮੀਆਂ ਮੀਰ ਨੂੰ ਰੋਕਦਾ ਪਤਾ ਨਹੀਂ ਕੀ ਕਰ ਦੇਣਗੇ। ਜਦੋਂ ਤੱਤੀ ਲੋਅ ਤੇ ਬੈਠੇ ਹੋਏ ਨਾ, ਤੇ ਜਿਹੜਾ ਭੜਪੂੰਜਾ ਸੀ ਨਾ, ਰੇਤਾ ਗਰਮ ਕਰ ਕਰਕੇ ਮਹਾਰਾਜ ਦੇ ਸਿਰ 'ਚ ਪਾ ਰਿਹਾ, ਸਿਰ 'ਚ, ਮਹਾਰਾਜ ਦੇ ਸਿਰ 'ਚ ਪਾ ਰਿਹਾ।
ਐਡੀ ਅੱਜ ਕੱਲ੍ਹ ਇੱਥੇ ਬਾਹਰ ਕੋਈ ਇੱਥੇ ਆ ਫਰਸ਼ ਲੱਗਾ, ਕੋਈ ਖੜ ਕੇ ਵੇਖੇ ਇੱਥੇ ਕਿਤੇ ਕੀ ਹਾਲ ਹੁੰਦਾ ਹੈ। ਕਿਆ ਹੀ ਦੇਣਾ ਸੌਖਾ ਹੈ, ਕਿਉਂਕਿ ਉਹਨਾਂ ਨੇ ਤੱਤੀ ਲੋਅ ਤੇ ਬਹਿ ਕੇ ਵੀ ਇਹ ਬਚਨ ਕੀਤਾ ਕਿ ਤੇਰਾ ਭਾਣਾ ਮੀਠਾ ਲਾਗੇ, ਨਾਨਕ ਪਦਾਰਥ ਨਾਨਕ ਮੰਗੇ। ਕਹਿੰਦਾ ਪਰਾਂ ਲੋਹ ਤੇ ਮੈਂ ਬਹਿ ਗਿਆ, ਪਰ ਤੇਰਾ ਤੇਰੇ ਨਾਲੋਂ ਮੇਰਾ ਮਨ ਦੂਰ ਨਾ ਹੋਏ, ਮੇਰਾ ਮਨ ਤੇਰੇ ਨਾਲ ਜੁੜਿਆ ਰਹੇ। ਅਸੀਂ ਹੁਣ ਆਹ ਵੇਖੋ ਨਾ ਕਿੰਨੀ ਗਰਮੀ ਹੋ ਰਹੀ ਹੈ, ਅਸੀਂ ਕਹਿੰਦੇ ਸਾਨੂੰ ਏਸੀ ਚਾਹੀਦਾ, ਫਿਰ ਗਰਮੀ ਦੂਰ ਹੋਏਗੀ। ਅਸੀਂ ਤਾਂ ਉਹਨਾਂ ਦੀ ਲਾਲ ਨੇ ਜਿਹੜੇ ਤੱਤੀਆਂ ਲੋਹਾਂ ਤੇ ਬਹਿ ਗਏ, ਧਰਮ ਖਾਤਰ, ਦੇਸ਼ ਖਾਤਰ, ਸੰਗਤ ਦੇ ਬਚਨ ਖਾਤਰ। ਇੱਥੇ ਬਸ ਨਹੀਂ ਕੀਤੀ। ਜਦੋਂ ਮੀਆਂ ਮੀਰ ਨੇ ਆਖਿਆ ਵੀ ਇਹ ਕੀ ਕਰ ਰਹੇ ਹੋ, ਜੇ ਤੁਸੀਂ ਹੁਕਮ ਕਰੋ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦਿਆਂ, ਇੱਟ। ਕਹਿੰਦੇ ਅੱਛਾ, ਕਹਿੰਦਾ ਕਿੱਥੋਂ ਲਈ ਸ਼ਕਤੀ? ਕਹਿੰਦਾ ਜੀ ਤੁਹਾਡੇ ਬਚਨ ਕਰਕੇ, ਤੁਹਾਨੂੰ ਤੁਸੀਂ ਤੁਹਾਡਾ ਬਚਨ ਮੰਨ ਕੇ, ਤੁਹਾਨੂੰ ਮੰਨ ਕੇ ਸ਼ਕਤੀ ਤੁਹਾਡੇ ਕਰਕੇ ਆਈ ਹੈ। ਕਹਿੰਦਾ ਟੇਕ ਫਿਰ ਮੱਥਾ। ਜਦੋਂ ਮੀਆਂ ਮੀਰ ਮੱਥਾ ਟੇਕਿਆ ਤੇ ਮੋਢੇ ਤੇ ਹੱਥ ਰੱਖਤਾ ਮਹਾਰਾਜ ਨੇ। ਕਹਿੰਦਾ ਚੰਗਾ ਲਾ ਕੇ ਵਿਖਾ ਜ਼ੋਰ। ਕਹਿੰਦਾ ਜੀ ਬਸ ਹੁਣ ਜਿਹੜਾ ਜ਼ੋਰ ਸੀ ਗਿਆ ਉਹ। ਕਹਿੰਦਾ ਬਸ ਫਿਰ ਅਸੀਂ ਉਹਦਾ ਭਾਣਾ ਮੰਨਣਾ ਹੈ, ਉਸ ਅਕਾਲ ਪੁਰਖ ਪਰਮੇਸ਼ਰ ਦਾ। ਕੋਈ ਗੱਲ ਨਹੀਂ, ਸਾਨੂੰ ਤੱਤੀ ਲੋਅ ਕੁਛ ਨਹੀਂ ਕਰ ਸਕਦੀ। ਇੱਥੇ ਬਸ ਨਹੀਂ ਕੀਤੀ। ਚੰਦੂ ਦੀ ਫਿਰ ਨੂੰਹ ਆਈ, ਉਹਨੇ ਪਹਿਰੇਦਾਰਾਂ ਨੂੰ ਮੋਹਰਾਂ ਦਿੱਤੀਆਂ, ਫਿਰ ਉਹਨਾਂ ਨੇ ਅੰਦਰ ਵੜਨ ਦਿੱਤਾ ਉਹਨੂੰ। ਜਾ ਕੇ ਮੱਥਾ ਟੇਕਿਆ, ਕਹਿੰਦੇ ਮਹਾਰਾਜ ਜੀ ਸਾਡੇ ਪਰਿਵਾਰ ਨੂੰ ਤੁਸੀਂ ਮਾਫ ਕਰ ਦੇਣਾ, ਮੇਰਾ ਜਿਹੜਾ ਸਹੁਰਾ ਇਹਨੇ ਬਹੁਤ ਅਤਿਆਚਾਰ ਕੀਤਾ, ਪਰ ਸਾਡੇ ਤੇ ਮਿਹਰ ਰੱਖਣੀ ਤੁਸੀਂ। ਇੱਥੇ ਬਸ ਨਹੀਂ, ਮਹਾਰਾਜ ਨੂੰ ਪਾਣੀ ਦੀ ਦੇਗ ਚ ਉਬਾਲਿਆ ਗਿਆ, ਉਬਾਲਿਆ ਗਿਆ। ਆਪਾਂ ਆਲੂ ਉਬਾਲਦੇ ਆ ਨਾ ਸਬਜ਼ੀ ਬਣਾਉਣ ਵਾਸਤੇ, ਮੇਰੀਆਂ ਬੀਬੀਆਂ ਭੈਣਾਂ ਮਾਤਾ ਬੈਠੀਆਂ, ਸਭ ਨੂੰ ਪਤਾ ਕਿ ਆਲੂ ਪਾਣੀ ਚ ਉਬਾਲੇ ਜਾਂਦੇ ਹਨ। ਮਹਾਰਾਜ ਨੂੰ ਦੇਗ ਚ ਬਹਾਇਆ ਗਿਆ, ਪਰ ਮਹਾਰਾਜ ਨੇ ਸੰਗਤ ਦੀ ਗੱਲ ਮੰਨ ਕੇ ਉਹਦਾ ਰਿਸ਼ਤਾ ਕਬੂਲ ਨਹੀਂ ਕੀਤਾ। ਇੱਥੇ ਬਸ ਨਹੀਂ ਕੀਤੀ, ਐਲਾਨ ਕਰ ਦਿੱਤਾ ਕਿ ਇਹ ਮੰਨਦੇ ਨਹੀਂ ਨਾ, ਕੱਲ੍ਹ ਨੂੰ ਇਹਨਾਂ ਨੂੰ ਕੱਚੇ ਗਊ ਦੇ ਮਾਸ 'ਚ ਲਪੇਟਣਾ ਹੈ। ਮਹਾਰਾਜ ਜੀ ਨੂੰ ਜਦੋਂ ਬਾਹਰ ਕੱਢਿਆ ਨਾ, ਮਹਾਰਾਜ ਕਹਿੰਦਾ ਬੰਦਿਆਂ ਨੂੰ ਕਹਿਣ ਲੱਗਾ ਵੀ ਮੇਰਾ ਜੀ ਕਰਦਾ ਹੈ ਮੈਂ ਇਸ਼ਨਾਨ ਕਰਾਇਆ ਕਰਿਆ ਗੋਦਾਵਰੀ 'ਚ, ਨਦੀ ਉੱਤੇ ਕੋਲੇ ਹੀ ਵਗਦੀ ਹੈ ਲਾਹੌਰ ਦੇ।
ਰਾਜੇ ਨੂੰ ਸਮਾਚਾਰ ਗਿਆ, ਰਾਜਾ ਚੰਦੂ ਚੰਦੂ ਨੇ ਕਿਹਾ ਹੁਣ ਵਧੀਆ ਕੰਮ ਹੋ ਗਿਆ। ਚੰਦੂ ਉੱਤੇ ਬੈਠਾ ਸੀ ਕੁਰਸੀ ਡਾਹ ਕੇ, ਕਹਿੰਦਾ ਚੰਗਾ ਕੰਮ ਹੈ, ਹੁਣ ਪਾਣੀ ਦਾ ਉਬਾਲਿਆ ਵਿਆ, ਇਹ ਹੁਣ ਜਦੋਂ ਠੰਡੇ ਪਾਣੀ 'ਚ ਜਾਏਗਾ ਇਹਦੇ ਸਰੀਰ ਤੇ ਛਾਲੇ ਪੈ ਜਾਣਗੇ, ਹੋਰ ਦਰਦ ਹੋਏਗਾ। ਤੇ ਮਹਾਰਾਜ ਨੇ ਸਿੱਖਾਂ ਨੂੰ ਸਮਾਚਾਰ ਕਰ ਦਿੱਤਾ ਵੀ ਅਸੀਂ ਹੁਣ ਟਿੱਬੀ ਮਾਰਨੀ ਹੈ ਤੇ ਨਿਕਲਣਾ ਨਹੀਂ ਜੇ ਇੱਥੋਂ, ਅਗਲੇ ਪੜਾਅ ਤੇ ਨਿਕਲਾਂਗੇ। ਇਤਿਹਾਸ ਹੈ ਬਿਲਕੁਲ, ਦੰਦ ਕਥਾ ਨਹੀਂ ਕੋਈ। ਮਹਾਰਾਜ ਨੇ ਸਿੱਖਾਂ ਨੂੰ ਆਖਿਆ ਵੀ ਤੁਸੀਂ ਉੱਥੇ ਜਾ ਕੇ ਖੜ੍ਹ ਜਾਓ, ਅਸੀਂ ਉੱਥੇ ਆਵਾਂਗੇ ਤੁਹਾਡੇ ਕੋਲੇ। ਤੇ ਉਹਨਾਂ ਦੇ ਕਰਿੰਦੇ ਨਾਲ ਗਏ। ਜਦੋਂ ਮਹਾਰਾਜ ਨੇ ਮਾਰੀ ਨਾ ਟਿੱਬੀ, ਫਿਰ ਨਿਕਲੇ ਨਹੀਂ। ਪੰਜ ਪੈਸੇ ਨਾਰੀਅਲ ਉਹਨਾਂ ਸਿੱਖਾਂ ਨੂੰ ਸੌਂਪ ਦਿੱਤੇ ਕਿ ਅਸੀਂ ਹੁਣ ਚੱਲੇ ਹਾਂ ਪਰਮੇਸ਼ਰ ਦੇ ਚਰਨਾਂ 'ਚ, ਤੁਸੀਂ ਜਾ ਕੇ ਪੰਜ ਪੈਸੇ ਤੇ ਨਾਰੀਅਲ ਹਰਗੋਬਿੰਦ ਸਾਹਿਬ ਜੀ ਨੂੰ ਮੱਥਾ ਟੇਕ ਦੇਣਾ ਸਾਡੇ ਵੱਲੋਂ ਤੇ ਉਹਨਾਂ ਨੂੰ ਗੱਦੀ ਤੇ ਬਿਰਾਜਮਾਨ ਕਰ ਦੇਣਾ। ਬਾਬਾ ਬੁੱਢਾ ਜੀ ਨੇ ਫਿਰ ਇਹ ਸਾਰਾ ਕੁਝ ਕੀਤਾ। ਇੱਕ ਤਲਵਾਰ ਨਹੀਂ, ਦੋ ਤਲਵਾਰਾਂ ਹਰਗੋਬਿੰਦ ਸਾਹਿਬ ਨੇ ਮਹਾਰਾਜ ਨੇ ਪਾਈਆਂ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਦੋ ਕਿਰਪਾਨਾਂ ਧਾਰਨ ਕੀਤੀਆਂ ਤੇ ਦਰਬਾਰ ਸਾਹਿਬ ਤਖਤ ਸਾਹਿਬ ਤੇ ਬਿਰਾਜਮਾਨ ਹੋ ਗਏ ਸ੍ਰੀ ਗੁਰੂ ਅਰਜਨ ਦੇਵ ਦੇ ਜਗ੍ਹਾ ਤੇ, ਤੇ ਐਲਾਨ ਕਰ ਦਿੱਤਾ ਸਿੱਖਾਂ ਨੂੰ ਕਿ ਜਿਹੜਾ ਸਾਨੂੰ ਸਾਡੀ ਖੁਸ਼ੀ ਚਾਹੁੰਦਾ ਹੈ ਸ਼ਸਤਰ ਤੇ ਘੋੜੇ ਲੈ ਕੇ ਆਵੇ, ਨਹੀਂ ਤਾਂ ਅਸੀਂ ਦਰਸ਼ਨ ਨਹੀਂ ਦਿਆਂਗੇ। ਤੇ ਉੱਧਰ।